ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫੇਰ ਹਾਜ਼ਰ ਹੋਏ ਆ ਨਵੇਂ ਵੀ- ਨਵੇਂ ਵੀਡੀਓ ਦੇ ਨਾਲ ਤੇ ਨਵੇਂ ਟਰੈਕਟਰਾਂ ਦੇ ਨਾਲ। Sonalika D I ਸੱਠ ਟਰੈਕਟਰ ਹੈ ਜੀ। ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਨੌਂ ਮਾਡਲ ਟਰੈਕਟਰ ਹੈ ਜੀ, ਨਵੇਂ ਟਾਇਰਾਂ ਦੇ ਵਿੱਚ ਆ। ਟਾਇਰ ਅਪੋਲੋ ਕੰਪਨੀ ਦੇ ਟਾਇਰ ਆ ਜੀ। ਮੇਨ ਗੱਲ ਕਿ ਪੰਜਾਬ ਨੰਬਰ ਤੇ ਸ਼ੋਰੂਮ ਕੰਡੀਸ਼ਨ ਵਿੱਚ ਟਰੈਕਟਰ ਆ। ਸਾਈਡ ਗੇਅਰ ਟਰੈਕਟਰ ਆ ਜੀ। ਸਿੰਪਲ ਟਰੈਕਟਰ ਆ, ਡਬਲ ਕਲੱਚ ਦੇ ਨਾਲ ਆ। ਪਿਛਲੇ ਟਾਇਰ ਨਵੇਂ ਅਪੋਲੋ ਦੇ ਆ ਜੀ, ਅਗਲੇ ਟਾਇਰ ਸੱਤਰ ਪੈਸੇ ਟਰੈ- ਟਾਇਰ ਆ ਜੀ, ਡਬਲ ਕਲੱਚ ਆ। ਰੇਟ ਦੀ ਗੱਲ ਕਰੀਏ, ਦੋ ਲੱਖ ਪਝੱਤਰ ਹਜ਼ਾਰ ਆ। ਸਕਰੀਨ ਤੇ ਬਾਈ ਹੋਣਾਂ ਦਾ ਨੰਬਰ ਆ, ਸਾਰੀ ਜਾਣਕਾਰੀ ਨੰਬਰ ਤੋਂ ਲੈ ਸਕਦੇ ਆ। ਉਸ ਤੋਂ ਬਾਅਦ ਸਵਰਾਜ ਸੱਤ ਸੌ ਪੈਂਤੀ ਟਰੈਕਟਰ ਆ ਜੀ। ਮਾਡਲ ਦੀ ਗੱਲ ਕਰੀਏ, ਉੱਨੀ ਸੌ ਛਿਆਨਵੇਂ ਮਾਡਲ ਆ, ਬਿਲਕੁਲ ਵਾਜਬ ਰੇਟ ਤੇ ਟਰੈਕਟਰ ਆ ਇਹ। ਟਾਇਰਾਂ ਦੀ ਗੱਲ ਕਰੀਏ, ਸੱਠ ਪੈਸੇ ਟਾਇਰ ਆ, ਇੰਜਨ ਗੇਅਰ ਦਾ ਬਿਲਕੁਲ ਓਕੇ ਟਰੈਕਟਰ ਆ। ਅਗਲੇ ਟਾਇਰ ਸੱਤਰ ਪੈਸੇ ਆ, ਮਗਰਲੇ ਟਾਇਰ ਸੱਠ ਪੈਸੇ ਆ ਜੇਕੇ ਦੇ। ਬਾਈ ਹੋਣਾਂ ਦੀ ਡਿਮਾਂਡ ਇੱਕ ਲੱਖ ਪੰਜ ਹਜ਼ਾਰ ਆ। ਸਕਰੀਨ ਤੇ ਬਾਈ ਹੋਣਾਂ ਦਾ ਨੰਬਰ ਆ, ਸਾਰੀ ਜਾਣਕਾਰੀ ਲੈ ਸਕਦੇ ਆ ਆਪਾਂ। ਇੱਕ ਲੱਖ ਪੰਜ ਹਜ਼ਾਰ ਆ, ਵਾਜਬ ਰੇਟ ਤੇ ਟਰੈਕਟਰ ਆ ਜੀ, ਬਿਲਕੁਲ ਸਾਫ਼ ਟਰੈਕਟਰ ਪਿਆ, ਨੰਬਰ ਸਕਰੀਨ ਤੇ ਆ। ਧੰਨਵਾਦ ਜੀ।